ਦਿੜਬੇ ਦਾ ਇੱਕ ਹੋਰ ਸਟੱਡ ਫਾਰਮ ਦਿਖਾਉਂਦੇ ਹਾਂ ਅੱਜ। ਇਹ ਬਿਲਕੁਲ ਨਹਿਰ ਤੇ ਬਣਿਆ ਹੋਇਆ। ਇਹ ਸਟੱਡ ਫਾਰਮ ਆ ਸੁਖਚੈਨ ਘੁਮਾਣ ਦਾ। ਦੇਖਦੇ ਹਾਂ, ਬਾਈ ਨੂੰ ਮਿਲਦੇ ਹਾਂ। ਹੋਰ ਸੁਖਚੈਨ, ਕੀ ਹਾਲ ਹੈ ਵੀਰ?
ਵਧੀਆ ਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ? ਹਾਂ, ਸਭ ਠੀਕ ਹੈ। ਅੱਜ ਦੇਖਣ ਆ ਗਏ ਤੁਹਾਡਾ ਸਟੱਡ ਫਾਰਮ।
ਨਾ, thank you ਬਾਈ।
ਘੋੜੀਆਂ ਬਾਰੇ ਲੈਂਦੇ ਹਾਂ ਸਾਰੀ ਜਾਣਕਾਰੀ, ਦੇਖਦੇ ਹਾਂ, ਆ ਬ੍ਰਦਰ ਨੂੰ ਪੁੱਛਦੇ ਹਾਂ। ਵੀਰ ਜੀ, ਇਹ ਦੱਸੋ, ਇਸ ਟਾਈਮ ਆਪਣੇ ਕੋਲੇ ਕਿੰਨੀਆਂ ਘੋੜੀਆਂ ਨੇ?
ਆਪਣੇ ਕੋਲੇ ਵੀਰੇ ਹੈਗੇ ਨੇਗੇ 10 ਕੁ ਜਾਨਵਰ ਨੇ, ਕੁਛ ਉਰੇ ਨੇ, ਕੁਛ ਉੱਥੇ ਘਰੇ ਨੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਮੈਨੂੰ ਇੱਥੋਂ ਸ਼ੁਰੂ ਕਰਦੇ ਹਾਂ ਵੀ ਕਿਹੜੀ ਕਿਹੜੀ ਨਸਲ ਦੀਆਂ ਨੇ?
ਮਾਰਵਾੜੀ ਨੇ ਵੀਰੇ ਟੋਟਲੀ।
ਅੱਛਾ, ਸਾਰੇ ਮਾਰਵਾੜੀ ਨੇ।
ਹਾਂਜੀ, ਹਾਂਜੀ ਵੀਰੇ।
ਅੱਛਾ, ਜਿਵੇਂ ਆਹ ਘੋੜੀ ਹੈ, ਇਹਦੀ ਉਮਰ ਕਿੰਨੀ ਹੋਊਗੀ? ਇਹਦੇ ਬਾਰੇ ਕਿਸ ਤਰ੍ਹਾਂ ਦੀ ਨੇ, ਉਮਰ ਕਿੰਨੀ ਆ, ਵਛੇਰਿਆਂ ਕਿ ਸਾਰਿਆਂ ਦੀ ਡਿਟੇਲ 'ਚ ਮੈਨੂੰ ਦੱਸੀ ਜਾਓ।
ਇਹ ਬਈ 6.5 ਸਾਲ ਦੀ ਹੋ ਗਈ।
ਅੱਛਾ ਜੀ।
ਇਹ ਦੇਵਰੂਪ ਘੋੜੇ ਦੀ ਆ।
ਠੀਕ ਹੈ।
ਤੇ ਸ਼ਾਨਦਾਰ ਘੋੜੇ ਦੀ ਪੋਤੀ ਆ।
ਠੀਕ ਹੈ ਜੀ।
ਹਾਂਜੀ, ਹਾਂਜੀ ਵੀਰੇ। ਇਹ ਰਾਜ ਦੀ ਹੈ ਜੀ, ਰਾਜ ਸ਼ੇਖਰੇ ਵਾਲਾ ਘੋੜਾ ਹੁੰਦਾ ਸੀਗਾ, ਰਤਨਾਕਰ ਦੀ ਪੋਤੀ।
ਅੱਛਾ ਜੀ।
ਤੇ
ਮਤਲਬ ਜਿਵੇਂ ਇਹਦੀ ਘੋੜੀਆਂ ਦੀ ਹਾਈਟ ਖਾਸੀ ਮਾਇਨਾ ਰੱਖਦੀ ਹੈ।
ਹਾਂਜੀ, ਹਾਂਜੀ ਬਾਈ।
ਕਿੰਨੀ ਹਾਈਟ ਦੀਆਂ ਆਪਣੇ ਕੋਲੇ ਸਭ ਤੋਂ ਹਾਈਐਸਟ?
ਬਈ 66 ਇੰਚ ਤੱਕ ਹੈ।
66 ਇੰਚ ਤੱਕ ਦੀ ਘੋੜੀ ਹੈ।
ਹਾਂਜੀ ਬਾਈ। ਇਹ ਹੈਗੀ ਹੈ ਜੀ ਅਵਤਾਰ ਦੀ, ਕਰਾਮਾਤੀ ਲਾਈਨ ਦੀ। ਮਾਂ ਹੈਗੀ ਇਹਦੀ ਫੇਮਸ ਘੋੜੀ ਹੈਗੀ ਬਹੁਤ, ਗੁਰਦੁਆਰਾ ਸਾਹਿਬ ਚ ਮੋਹਾਲੀ।
ਅੱਛਾ।
ਪਟਵਾਰੀ ਆਪਣੇ ਇੰਡੀਆ ਦਾ ਸਭ ਤੋਂ ਵੱਡਾ ਘੋੜਾ ਹੋਣਾ ਮੈਨੂੰ ਲੱਗਦਾ।
ਠੀਕ ਹੈ।
ਉਹਦੀ ਭੈਣ ਆ ਇਹ ਡੈਮ ਸਾਈਡ ਤੋਂ।
ਅੱਛਾ ਜੀ।
ਹਾਂਜੀ, ਹਾਂਜੀ ਬਾਈ।
ਅੱਛਾ।
ਬਈ ਰਤਨਾਕਰ ਘੋੜੇ ਦੀ ਆ।
ਅੱਛਾ ਜੀ।
ਹਾਂ ਜੀ, ਤੇ 12 ਕੁ ਸਾਲ ਦੀ ਘੋੜੀ ਆ। ਇਹ ਆਪਾਂ ਸਾਲ ਕੁ ਦਾ ਹੋ ਗਿਆ।
ਅੱਛਾ ਜੀ, 1 ਸਾਲ ਦਾ ਹੈ।
ਹਾਂਜੀ, ਹਾਂਜੀ।
ਸਾਰੀਆਂ ਆਪਣੇ ਕਾਲੇ ਰੰਗ ਦੀਆਂ ਨੇ?
ਕਮੈਤ ਵੀ ਨੇ ਵੀਰੇ, ਘੋੜਾ ਕਮੈਤ ਹੈਗਾ।
ਅੱਛਾ ਜੀ।
ਇੱਕ ਵੱਛੀ ਕਮੈਤ, ਕੁਛ ਕਾਲੇ ਨੇ, ਕੋਈ ਕਮੈਤ ਨੇ।
ਤੇ ਇਹਨਾਂ ਦੀ ਖਾਦ ਖੁਰਾਕ ਫਿਰ ਕੀ ਪਾਉਂਦੇ ਹੋ?
ਬਈ ਜਿਵੇਂ ਹੁਣ ਆਪਣਾ ਸਿਆਲ ਚ ਤਾਂ ਆ ਜਾਂਦਾ ਬਾਜਰਾ, ਮੋਠ।
ਅੱਛਾ ਜੀ।
ਛੋਲੇ। ਇਹ ਚੀਜ਼, ਤੇ ਗਰਮੀਆਂ ਚ ਜਵੀ, ਜੌਂ।
ਠੀਕ ਹੈ।
ਬਈ ਚੋਕਰ ਹੋ ਜਾਂਦਾ ਨਾਲ ਕੱਢ।
ਠੀਕ ਹੈ ਜੀ।
ਹਾਂਜੀ, ਹਾਂਜੀ।
ਬਾਕੀ ਹਰਾ ਚਾਰਾ ਆਪਦਾ ਖੇਤ 'ਚ ਇੱਥੇ ਹੀ?
ਹਾਂ, ਉਹ ਲੂਸਣ ਘੋੜੀਆਂ ਦਾ ਆਉਂਦਾ।
ਇਹ ਆ ਕੀ ਆ ਇਹ?
ਇਹ ਮੂੰਗਫਲੀ ਦਾ ਨੀਰਾ ਹੁੰਦਾ ਬਈ।
ਅੱਛਾ, ਮੂੰਗਫਲੀ ਦਾ ਨੀਰਾ ਇਹ।
ਹਾਂਜੀ ਹਾਂਜੀ ਬਈ।
ਲੋ ਜੀ, ਪਿੱਛੇ ਹਰਾ ਚਾਰਾ ਸਾਰਾ ਬੀਜਿਆ ਹੋਇਆ ਇਹਨਾਂ ਦਾ ਆਪਦੇ ਖੇਤ 'ਚ। ਆਹ ਫਲਾਂ ਵਾਲੇ ਬੂਟੇ ਲੱਗੇ ਹੋਏ ਨੇ। ਬੜਾ ਜੀ ਲੱਗਦਾ ਇੱਥੇ, ਬਹੁਤ ਵਧੀਆ ਤਰੀਕੇ ਨਾਲ ਘੋੜੀਆਂ ਦੀ ਦੇਖਭਾਲ ਹੋ ਰਹੀ ਹੈ।
ਕਿੰਨੇ ਟਾਈਮ ਦਾ ਜੀ? ਹਾਂ, ਨਹੀਂ ਯਾਰ, ਇਹ ਲੂਸਣ ਆ ਬਈ ਘੋੜੀਆਂ ਵਾਲਾ।
ਬਸ ਠੀਕ ਹੈ ਜੀ।
ਇੱਕ ਬਰਸੀਨ ਹੁੰਦਾ, ਇਹ ਲੂਸਣ ਆ।
ਅੱਛਾ, ਇਹ ਲੂਸਣ ਦਾ ਫਰਕ ਹੁੰਦਾ ਬਰਸੀਨ ਨਾਲ?
ਬਰਸੀਨ ਨਾਲ ਫਰਕ ਹੁੰਦਾ ਬਈ।
ਅੱਛਾ।
ਹਾਂ, ਪ੍ਰੋਟੀਨ ਇਨਟੇਕ ਵੱਧ ਹੁੰਦੀ ਹੈ ਇਹ 'ਚ, ਪਾਣੀ ਨਹੀਂ ਹੁੰਦਾ, ਯਾਨੀ ਇਹਦੀ ਜਿਹੜੀ ਨਾੜ ਆ, ਉਹ ਥੋਥੀ ਨਹੀਂ ਹੁੰਦੀ ਬਰਸੀਨ ਵਾਂਗੂ।
ਠੀਕ ਹੈ ਜੀ।
ਹਾਂ।
ਆਹ ਡੋਗੀ ਕਿਹੜੀ ਨਸਲ ਦਾ?
ਇਹ ਬਈ ਪਹਾੜੀ ਗੱਦੀ ਆ।
ਅੱਛਾ।
ਹਾਂ।
ਇਹ ਵੀ ਜ਼ਰੂਰੀ ਹੈ ਰਾਖੀ ਵਾਸਤੇ। ਪਾਣੀ ਦਾ ਪ੍ਰਬੰਧ ਕੀਤਾ ਹੋਇਆ, ਖੇਲ ਬਣੀ ਹੋਈ ਹੈ।
ਇੱਧਰ ਆਪਣਾ ਸਟੈਲੀਅਨ ਆ ਬਈ।
ਅੱਛਾ ਜੀ।
ਇਹਦੀ ਹਾਈਟ ਹੈਗੀ 66 ਇੰਚ।
ਅੱਛਾ, ਇਹ ਸਟਾਲੀਅਨ ਆ।
ਹਾਂਜੀ।
66 ਇੰਚ।
ਇਹ ਅਲਬਖਸ਼ ਦਾ ਬੱਚਾ, ਦਰੋਣੇ ਦਾ ਪੁੱਤ।
ਠੀਕ ਹੈ ਜੀ। ਆਹ ਰਿੰਗ ਬਣੀ ਹੋਈ ਇੱਧਰ।
ਹਾਂ, ਇਹ ਵਛੇਰੀ ਦਾ ਮੂੰਹ ਪੱਕ ਗਿਆ।
ਅੱਛਾ, ਇਹ ਬਾਹਰ ਅਲੱਗ ਖੜਾ ਰੱਖੀ ਹੈ ਇਹ?
ਗਰਮੈਸ਼ ਜੀ ਹੋ ਗਈ। ਨਹੀਂ, ਬਾਹਰੇ ਧੁੱਪੇ ਛੱਡ ਰੱਖੀ ਸੀ।
ਬਾਹਰ,
ਥੋੜਾ 2-3 ਦਿਨ ਹੋ ਗਏ, ਖਾਧਾ ਪੀਤਾ ਨਹੀਂ ਕੁਛ।
ਠੀਕ।
ਤੇ ਇਹ ਦੇਵਰਾਜ ਦੀ ਰਣੀ ਵਾਲੇ ਦੀ। ਇਹਦਾ ਕੱਦ ਵੀ 66 ਇੰਚ ਹੈ, ਦੋ ਦੰਦ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਬਈ।
ਇਹ ਸਟੱਡ ਫਾਰਮ ਸੀ ਜੀ ਯਾਦ ਗਰੇਵਾਲ ਤੇ ਬਾਈ ਸੁਖਚੈਨ ਘੁਮਾਣ ਦਾ। ਇਹ ਕਾਫੀ ਸਾਲਾਂ ਤੋਂ ਚਲਾ ਰਹੇ ਨੇ, ਘੋੜੀਆਂ ਦੇ ਸ਼ੌਂਕੀ ਨੇ ਪੂਰੇ। ਘੋੜੀਆਂ ਦੇਖ ਕੇ ਪਤਾ ਲੱਗਦਾ ਵੀ ਇਹਨਾਂ ਦੀ ਖਾਦ ਖੁਰਾਕ ਦੀ ਵਧੀਆ ਗੌਰ ਰੱਖਦੇ ਨੇ, ਪੂਰੀ ਪੂਰੇ ਸ਼ੌਂਕ ਨਾਲ ਰੱਖਦੇ ਨੇ। ਸਟੱਡ ਫਾਰਮ ਦੀ ਨਵੀਂ ਬਿਲਡਿੰਗ ਬਣਾਉਣ ਦੀ ਤਿਆਰੀ ਚੱਲ ਰਹੀ ਹੈ। ਸ਼ਾਇਦ ਇੱਕ ਸਾਲ ਤੋਂ ਬਾਅਦ ਘੋੜੀਆਂ ਨਵੀਂ ਬਿਲਡਿੰਗ 'ਚ ਸ਼ਿਫਟ ਹੋ ਜਾਣ। ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਜੁੜੇ ਰਹੋ ਚੈਨਲ ਦੇ ਨਾਲ। ਵੀਡੀਓ ਜਿਹੜੀ ਚੰਗੀ ਲੱਗਦੀ ਹੈ, ਲਾਈਕ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।